ਜੇ ਪ੍ਰਸਾਦਿ ਆਰੋਗ ਕੰਚਨ ਦੇਹੀ। ਵੇਖੋ ਜੀ, ਜਦੋਂ ਬੱਚਾ ਨਾ ਇਸ ਸੰਸਾਰ ਵਿੱਚ ਆਉਂਦਾ ਹੈ ਨਾ, ਕੰਚਨ ਦੇਹੀ, ਕੰਚਨ ਸੋਨੇ ਵਰਗੀ ਦੇਹ ਲੈ ਕੇ ਆਉਂਦਾ ਹੈ। ਕਿੰਨੀ ਸੋਹਣੀ ਦੇਹ ਹੈ। ਜਿਹੜਾ ਤੰਦਰੁਸਤ ਹੈ, ਸੋਨਾ ਵੀ ਮੰਗਦਾ, ਕੱਪੜੇ ਵੀ ਮੰਗਦਾ, ਸਭ ਕੁਝ ਮੰਗਦਾ, ਉਹਨੂੰ ਮਿਲਦਾ ਵੀ ਹੈ। ਜੇ ਸਰੀਰ ਰੋਗੀ ਹੋ ਗਿਆ ਕੁਝ ਕੁ ਗਲਤ ਖਾਣ ਪੀਣ ਦੀਆਂ ਆਦਤਾਂ ਨਾਲ, ਕਿਹੜਾ ਪੇਸ਼ੈਂਟ ਭਾਈ ਸੋਨਾ ਮੰਗਦਾ ਹੈ? ਉਹ ਤੇ ਵਿਚਾਰਾ ਦਵਾਈ ਮੰਗਦਾ ਹੈ, ਤੰਦਰੁਸਤੀ ਨਹੀਂ ਉਹਦੇ ਕੋਲ। ਸ਼ੁਕਰ ਕਰਿਆ ਕਰੋ, ਵਾਹਿਗੁਰੂ ਜੀ, ਤੁਸੀਂ ਸਾਨੂੰ ਤੰਦਰੁਸਤੀ ਦਿੱਤੀ ਹੈ, ਤੰਦਰੁਸਤੀ ਦਿੱਤੀ ਹੈ। ਤੇ ਐਸੇ ਪਰਮਾਤਮਾ ਨਾਲ ਲਿਵ ਲਾਵੋ ਤਿਸ ਰਾਮ ਸਨੇਹੀ। ਅਜਿਹੇ ਪ੍ਰਭੂ ਨਾਲ ਲਿਵ ਲਾਓ, ਚਿੱਤ ਜੋੜੋ, ਚਿੱਤ ਪਿਆਰ ਕਰੋ, ਸੱਤ ਨਾਲ ਚਿੱਤ ਜੋੜੋ, ਸੰਤੋਖ ਨਾਲ ਚਿੱਤ ਜੋੜੋ, ਬੇਨਤੀ ਕਰੋ ਵਾਹਿਗੁਰੂ ਜੀ ਨੂੰ, ਆਪ ਜੀ ਸਭ ਕੁਝ ਕਰ ਸਕਦੇ ਹੋ, ਸਾਡੇ ਤੇ ਮਿਹਰਾਮਤ ਕਰੋ, ਕਿਰਪਾ ਕਰੋ। ਲਿਵ ਲਾਵੋ ਤਿਸ ਰਾਮ ਸਨੇਹੀ, ਰਾਮ ਸਨੇਹੀ। ਪਿਆਰ ਕਰੋ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਗੁਰੂ ਨੂੰ ਪਿਆਰ ਕਰੋ, ਸੰਗਤ ਨਾ ਛੱਡੋ ਕਦੇ। ਮੁਬਾਰਕ ਹੈ ਜਿਹੜੇ ਸੰਗਤ ਵਿੱਚ ਬੈਠੇ ਨੇ ਭਾਈ। ਸਾਡੇ ਤੇ ਤਰਸ ਕੀਤਾ ਹੈ ਗੁਰੂ ਸਾਹਿਬ ਨੇ, ਤਾਂ ਅਸੀਂ ਇੱਥੇ ਬੈਠ ਗਏ ਆ ਕੇ। ਜਹ ਜਹ ਰੱਖੈ ਆਪ ਤਹ ਜਾਇ ਖੜੋਵਣਾ, ਉਹਦੀ ਕਿਰਪਾ ਹੈ, ਅਸੀਂ ਤਾਂ ਬੈਠੇ ਹਾਂ ਇੱਥੇ। ਜੇ ਪ੍ਰਸਾਦ ਤੇਰਾ ਓਹਲਾ ਰਹਿਤ, ਆ ਪਰਦੇ ਲੱਗੇ ਨੇ, ਦੀਵਾਰ ਹੈ, ਇਹਦੇ ਬੈਕ ਸਾਈਡ ਕੀ ਹੋ ਰਿਹਾ ਸਾਨੂੰ ਨਹੀਂ ਪਤਾ। ਓਹਲਾ, ਇੱਥੇ ਲਿਖਿਆ ਓਹਲਾ ਰਹਿਤ, ਓਹਲਾ ਪਰਦਾ। ਉਹਦੀ ਕਿਰਪਾ ਨਾਲ ਸਾਡੀਆਂ ਗਲਤੀਆਂ ਢਕੀਆਂ ਹੋਈਆਂ ਨੇ, ਪਰਦਾ ਪਾ ਦਿੱਤਾ, ਪਰਦਾ ਪਾ ਦਿੱਤਾ। ਜਿਹਦੀ ਕਿਰਪਾ ਨਾਲ ਪਰਦੇ ਢਕੇ ਗਏ, ਉਹਦਾ ਚਿੰਤਨ, ਉਹਦਾ ਸਿਮਰਨ ਕਿਉਂ ਨਹੀਂ ਕਰਦਾ ਮਨਾ? ਉਹ ਮਨਾ, ਉਹਦਾ ਸਿਮਰਨ ਕਿਉਂ ਨਹੀਂ ਕਰਦਾ? ਸਾਰਾ ਦਿਨ ਮੇਰੇ ਅੰਦਰ ਕੀ ਚੱਲਦਾ ਕਿਸੇ ਨੂੰ ਨਹੀਂ ਪਤਾ, ਜਦੋਂ ਬੋਲਾਂਗਾ ਫਿਰ ਪਤਾ ਚੱਲੂਗਾ। ਪਰ ਉਹਦੀ ਕਿਰਪਾ ਨਾਲ ਓਹਲਾ ਰਹਿ ਜਾਂਦਾ ਹੈ, ਓਹਲਾ। ਬਹੁਤ ਗੱਲਾਂ ਨੇ, ਕਿਸੇ ਨੂੰ ਨਹੀਂ ਪਤਾ ਹੁੰਦੀਆਂ ਕਿੰਨੀਆਂ ਗੱਲਾਂ। ਸਾਡੀ ਮਾਂ ਨੂੰ ਨਹੀਂ ਪਤਾ ਸਾਡੇ ਬਾਰੇ, ਸਾਡੇ ਪਿਓ ਨੂੰ ਨਹੀਂ ਪਤਾ, ਕੇਵਲ ਸਾਨੂੰ ਪਤਾ ਹੈ। ਸ਼ੁਕਰ ਕਰਿਆ ਕਰੋ, ਤੇਰੇ ਅੰਦਰ ਢਕੀਆਂ ਰਹਿ ਗਈਆਂ ਨੇ ਗੱਲਾਂ। ਇਹ ਵਾਹਿਗੁਰੂ ਜੀ ਦੀ ਕਿਰਪਾ ਹੈ, ਵਾਹਿਗੁਰੂ ਜੀ ਦੀ ਕਿਰਪਾ ਹੈ। ਜੇ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਥੋੜਾ ਰੁਕ ਕੇ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਉਹਨੂੰ ਕਹਿ ਕਹਿ ਕੇ ਸੁੱਖ ਪਾਵੇਂਗਾ, ਉਹਨੂੰ ਬੋਲ ਬੋਲ ਕੇ ਸੁੱਖ ਪਾਵੇਂਗਾ। ਉਹਦੀ ਸਿਫਤ ਸਲਾਹ ਕਰ, ਉਹਦੀਆਂ ਗੱਲਾਂ ਕਰ, ਉਹਨੂੰ ਵੇਖ, ਇਸ ਮਨੁੱਖਤਾ ਵਿੱਚ ਉਹਨੂੰ ਵੇਖ।
ਸੁਖੀਏ ਕੋ ਪੇਖੈ ਸਭ ਸੁਖੀਆ, ਉਹਨੂੰ ਵੇਖ, ਸਭ ਸੁਖੀ ਦਿਸਣਗੇ, ਸਭ ਆਨੰਦ ਵਿੱਚ ਦਿਸਣਗੇ। ਉਹ ਐਨਕ ਲਾ ਕੇ ਵੇਖ ਭਗਤੀ ਦੀ। ਹਰ ਜਸ ਕਹਿੰਦਿਆਂ ਆਪਾਂ ਸਭ ਨੂੰ ਸੱਚਾ ਸੁੱਖ ਮਿਲੇਗਾ, ਸਦੀਵੀ ਸੁੱਖ ਮਿਲੇਗਾ ਜੀ। ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ। ਛਿਦਰ, ਛਿਦਰ ਹੁੰਦਾ ਜੀ ਮੋਰੀਆਂ, ਮੋਰੀਆਂ ਹੁੰਦੀਆਂ ਕਮਜ਼ੋਰੀਆਂ। ਹੁਣ ਸਭ ਵਿੱਚ ਨੁਕਸ ਹੈ, ਫੇਰ ਵੀ ਤੇਰੇ ਸਗਲ ਛਿਦਰ ਢਾਕੇ, ਪਰਦਾ ਪਾ ਦਿੱਤਾ ਹੈ। ਆਪਾਂ ਸਾਰੇ ਆਪਣੀ ਕਮਜ਼ੋਰੀ ਠੀਕ ਕਰ ਲਵਾਂਗੇ, ਆਪਾਂ ਕਰ ਲਵਾਂਗੇ। ਸਮਾਜ ਨਹੀਂ ਫਿਕਸ ਕਰ ਸਕਦਾ, ਸਗੋਂ ਹੋਰ ਵੱਡਾ ਕਰ ਦੇਣਾ ਸਮਾਜ ਨੇ। ਸਭ ਦੀ ਇੱਕ ਦੂਜੇ ਨਾਲ ਪ੍ਰੋਬਲਮ ਹੈ ਕੋਈ ਨਾ ਕੋਈ। ਕੋਈ ਕੋਈ ਬਿਰਲੇ ਹੁੰਦੇ ਨੇ ਦੂਜੇ ਦੀ ਕਮਜ਼ੋਰੀ ਨੂੰ ਦਬਾ ਦਿੰਦੇ ਨੇ, ਲੁਕੋ ਦਿੰਦੇ ਨੇ, ਮੈਂ ਨਹੀਂ ਕਿਸੇ ਨੂੰ ਦੱਸਣਾ। ਐਸੇ ਬਿਰਲੇ ਪੁਰਸ਼ ਵੀ ਹੁੰਦੇ ਨੇ ਕਈ ਦੁਨੀਆ ਵਿੱਚ। ਪਰਮਾਤਮਾ ਰੂਪ ਤੇ ਪਰਮਾਤਮਾ ਵੀ ਸਾਡੇ ਔਗਣ ਢੱਕਦਾ ਹੈ। ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੇ ਮਾਰਗ ਪਾਵੈ। ਮਨ ਸ਼ਰਨੀ ਪਰ ਠਾਕੁਰ ਪ੍ਰਭ ਤਾਕੈ। ਮਨਾ, ਐਸੇ ਪਰਮਾਤਮਾ ਦੀ ਸ਼ਰਨੀ ਪੈ ਜਾਓ। ਦੇਖੋ ਜੀ, ਮਨ ਨੂੰ ਸੰਬੋਧਨ ਹੈ, ਕਿਸੇ ਹੋਰ ਨੂੰ ਨਹੀਂ ਕਿਹਾ। ਮਨ ਸ਼ਰਨੀ ਪਰ ਠਾਕੁਰ ਪ੍ਰਭ ਤਾਕੈ, ਮਨ ਨੂੰ ਸੰਬੋਧਨ ਹੈ। ਜੇ ਪ੍ਰਸਾਦ ਤੁਝ ਕੋ ਨਾ ਪਹੂਚੈ, ਉਹਦੀ ਕਿਰਪਾ ਹੀ ਹੈ, ਸ਼ੁਕਰ ਕਰੋ। ਦੁਨੀਆ ਨਾ ਕਿੰਨਾ ਮਾੜਾ ਸੋਚੇ, ਕਿੰਨਾ ਵੀ ਮਾੜਾ ਸੋਚੇ, ਕੋਈ ਕੁਝ ਕਰੇ, ਕੋਈ ਕੁਝ ਕਰੇ, ਜੇ ਸਾਡੇ ਤੇ ਕਿਸੇ ਵੀ ਚੀਜ਼ ਦਾ ਪ੍ਰਭਾਵ ਨਹੀਂ ਪੈਂਦਾ, ਉਹਦੀ ਬਹੁਤ ਵੱਡੀ ਕਿਰਪਾ ਹੈ। ਸਾਡੇ ਤੱਕ ਉਹਦਾ ਕੀਤਾ, ਉਹਦੀਆਂ ਗੱਲਾਂ ਦਾ ਅਸਰ ਹੀ ਨਹੀਂ ਹੁੰਦਾ, ਬਹੁਤ ਵੱਡੀ ਕਿਰਪਾ ਹੈ। ਆਨ ਨਾ ਸਮਸਰ ਕੋ ਲਾਗੈ, ਆਨ ਨਾ ਸਮਸਰ ਕੋ ਲਾਗੈ, ਆਨ ਨਾ। ਢੂੰਡ ਰਹੇ ਹਮ ਮੂਚਾ, ਢੂੰਡ ਰਹੇ ਹਮ ਮੂਚਾ। ਸਭ ਨੂੰ ਅੱਡ ਅੱਡ ਬਣਾਇਆ, ਤੁਹਾਡੀ ਕੋਈ ਬਰਾਬਰੀ ਨਹੀਂ ਕਰ ਸਕਦਾ। ਜੋ ਕੰਮ ਤੁਹਾਨੂੰ ਦਿੱਤਾ ਤੁਸੀਂ ਜਾਣਦੇ ਹੋ, ਤੁਹਾਡੀ ਬਰਾਬਰੀ ਕੋਈ ਨਹੀਂ ਕਰ ਸਕਦਾ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਆਪ ਜੀ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਇਸ ਕਰਕੇ ਮਨ ਸਾਸ ਸਾਸ ਸਿਮਰੋ ਪ੍ਰਭ ਊਚੇ। ਸਾਸ ਦੇ ਸੱਸੇ ਨੂੰ ਸਿਹਾਰੀ ਲੱਗੀ ਹੈ ਜੀ। ਹਰ ਸਵਾਸ ਸਵਾਸ ਅਜਿਹੇ ਉੱਚੇ ਪ੍ਰਭੂ ਨੂੰ ਸਿਮਰ, ਯਾਦ ਕਰ, ਜੋ ਸਭ ਤੋਂ ਉੱਚਾ ਹੈ, ਜੋ ਸਾਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ, ਤੱਤੀ ਵਾ ਵੀ ਨਹੀਂ ਲੱਗਣ ਦਿੰਦਾ ਵਾਹਿਗੁਰੂ ਜੀ।
ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਮੈਂ ਵਾਹਿਗੁਰੂ, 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 ਵਾਹਿਗੁਰੂ। ਇਸੇ ਕਰਕੇ ਮਨਾ ਸਾਸ ਸਾਸ ਸਿਮਰੋ ਪ੍ਰਭ ਉੱਚੇ। ਜੇ ਪ੍ਰਸਾਦ ਪਾਈ ਦੁਰਲਭ ਦੇਹ, ਜਿਹਦੀ ਕਿਰਪਾ ਨਾਲ ਦੁਰਲਭ ਦੇਹੀ, ਮਨੁੱਖਾ ਦੇਹੀ ਮਿਲੀ ਹੈ, ਇੰਨੀ ਸੌਖੀ ਨਹੀਂ ਮਿਲਦੀ ਏ। ਉਹਦੀ ਕਿਰਪਾ ਹੈ ਤਾਂ ਇਹ ਦੇਹ ਮਿਲੀ ਹੈ। ਨਾਨਕ ਤਾਂ ਤੇ ਨਾਨਕ ਭਾਵ ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਨਾਨਕ ਤਾ ਕੀ ਭਗਤ ਕਰੇ। ਭਗਤ ਲਿਖਿਆ ਹੋਇਆ ਜੀ, ਤੱਤੇ ਨੂੰ ਸਿਹਾਰੀ ਲੱਗੀ ਹੈ, ਇਹਦਾ ਅਰਥ ਹੈ ਭਗਤੀ। ਭਾਈ, ਉਸ ਦੀ ਭਗਤੀ ਕਰਿਆ ਕਰੋ, ਬਿਨ ਗੁਣ ਕੀਤੇ ਭਗਤ ਨਾ ਹੋਏ। ਇਹ ਚੰਗੇ ਗੁਣ ਸਾਡੇ ਜੀਵਨ ਵਿੱਚੋਂ ਉਜਾਗਰ ਹੋ ਜਾਣ ਤੇ ਸੱਚਮੁੱਚ ਸਾਨੂੰ ਕੋਈ ਕਵੇ, ਉਹ ਇਨਸਾਨ ਜਾਂਦਾ ਹੈ, ਉਹ ਮਨੁੱਖ ਜਾਂਦਾ ਹੈ।